ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ hoshiarpur news ਦੇ ਨਾਲ ਤੇ ਮੈਂ ਹਾਂ chetan kashyap. ਸੋ punjab ਦੇ ਵਿੱਚ ਇੱਕ ਜੂਨ ਨੂੰ lok sabha ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਸੋ lok sabha ਚੋਣਾਂ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਮਾਹੌਲ ਹੈ ਜਿਹੜਾ, ਖਾਸ ਕਰ ਸਿਆਸੀ ਮਾਹੌਲ ਹੈ ਜਿਹੜਾ, ਉਹ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਹੈ। ਹਰ ਇੱਕ ਰਾਜਨੀਤਿਕ ਪਾਰਟੀ ਵੱਲੋਂ ਆਪਣੀ ਉਮੀਦਵਾਰ ਨੂੰ ਜਿੱਤ ਦਿਵਾਉਣ ਲਈ ਜਦੋਜਹਿਦ ਕੀਤੀ ਜਾ ਰਹੀ ਹੈ। ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਤੋਂ ਹਰ ਇੱਕ ਰਾਜਸੀ ਪਾਰਟੀ ਵੱਲੋਂ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਗਿਆ, ਚਾਹੇ ਉਹ ਭਾਜਪਾ ਹੈ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਹੈ ਜਾਂ ਬਹੁਜਨ ਸਮਾਜ ਪਾਰਟੀ ਹੈ। ਤਾਂ ਇਹਨਾਂ ਸਾਰਿਆਂ ਤੋਂ ਇਲਾਵਾ ਹੋਰ ਵੀ ਕਈ ਆਜ਼ਾਦ ਉਮੀਦਵਾਰ ਦੇ ਤੌਰ ਤੇ ਵਿਅਕਤੀ ਹੈ ਜਿਹੜੇ ਉਹ ਚੋਣ ਮੈਦਾਨ ਦੇ ਵਿੱਚ ਨਿਤਰੇ ਨੇ। ਸੋ ਅੱਜ hoshiarpur news ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਦੇ ਹਲਕਾ chabbewal ਅਧੀਨ ਆਉਂਦੇ ਪਿੰਡ ਬਿਛੋਹੀ ਵਿਖੇ, ਕਿਉਂਕਿ ਇੱਥੋਂ ਜੋ ਅਹ, ਮੇਰੇ ਪਿੱਛੇ ਤੁਸੀਂ ਜੋ ਪਿੰਡ ਵਾਸੀ ਹੈ, ਇਹ ਇਕੱਲੇ ਬਿਛੋਹੀ ਪਿੰਡ ਦੇ ਨਹੀਂ ਨੇ, ਬਲਕਿ ਆਲੇ ਦੁਆਲੇ ਦੇ ਦਸ ਤੋਂ ਪੰਦਰਾਂ ਪਿੰਡਾਂ ਦੇ ਵਿੱਚ ਸਰਪੰਚ ਨੇ, ਮੋਤਵਾਰ ਵਿਅਕਤੀ ਨੇ, ਪ੍ਰਮੁੱਖ ਸ਼ਖਸੀਅਤਾਂ ਇੱਥੇ ਮੌਜੂਦ ਨੇ। ਗੱਲਬਾਤ ਕਰਾਂਗੇ ਹਲਕਾ chabbewal ਦੇ ਵਿਕਾਸ ਨੂੰ ਲੈ ਕੇ, ਬਿਛੋਹੀ ਪਿੰਡ ਦੇ ਲੈ- ਵਿਕਾਸ ਨੂੰ ਲੈ ਕੇ, ਜਾਂ ਜਿੰਨੇ ਵੀ ਇੱਥੋਂ ਪਿੰਡਾਂ ਦੇ ਦਸ ਤੋਂ ਪੰਦਰਾਂ ਦੇ ਪਿੰਡਾਂ ਦੇ ਕਰੀਬ ਦੇ ਇੱਥੇ ਪ੍ਰਮੁੱਖ ਸ਼ਖਸੀਅਤਾਂ ਮੌਜੂਦ ਨੇ, ਗੱਲਬਾਤ ਕਰਾਂਗੇ। ਸ਼ੁਰੂਆਤ ਕਰ ਲੈਂਦੇ ਹਾਂ ਭਾਈ ਸਾਹਿਬ ਉਹਨਾਂ ਤੋਂ। ਭਾਜੀ, ਕੀ ਨਾਮ ਹੈ ਜੀ?
ਦਿਲਬਾਗ ਭਟੋਆ ਜੀ।
ਦਿਲਬਾਗ ਜੀ, ਕਿਹੜਾ ਪਿੰਡ ਆਪਣਾ?
ਸਰਪੰਚ ਪਿੰਡ ਬੱਧਨਾ ਦਾ ਜੀ।
ਸਰਪੰਚ ਸਾਹਿਬ ਹੋ ਤੁਸੀਂ। ਸਰਪੰਚ ਸਾਹਿਬ, ਹਲਕਾ chabbewal ਦੀ ਗੱਲ ਕਰੀਏ, ਇੱਥੋਂ ਆਲੇ ਦੁਆਲੇ ਦੇ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਦਸ ਤੋਂ ਪੰਦਰਾਂ ਪਿੰਡਾਂ ਦੇ ਕਰੀਬ ਜਿਹੜੇ ਇੱਥੇ ਸਰਪੰਚ, ਪੰਚ, ਮੋਹਤਵਾਰ ਵਿਅਕਤੀ ਆ ਜਿਹੜੇ ਉਹ ਹਾਜ਼ਰ ਹੋਏ ਨੇ। ਕਿੱਦਾਂ ਦੇ ਹਾਲਾਤ ਨੇ ਆਲੇ ਦੁਆਲੇ ਦੇ ਪਿੰਡਾਂ ਦੇ?
ਦੇਖੋ, ਜਦੋਂ ਦੇ ਆਪਣੇ ਡਾਕਟਰ ਸਾਹਿਬ ਨੇ ਇੱਥੇ ਦੇ ਐਮਐਲਏ ਬਣੇ ਨੇ, ਜਦ ਤੱਕ ਸਾ- ਸਾਡੇ ਪਿੰਡਾਂ ਦੇ ਹਾਲਾਤ ਬਹੁਤ ਬਦਲ ਗਏ ਨੇ। ਪਿਛਲੇ ਦੋ ਸਾਲਾਂ ਤੋਂ ਸਾਨੂੰ ਕੋਈ ਥੋੜ੍ਹੀ ਕਮੀ ਮਹਿਸੂਸ ਹੋਈ ਹੈ, ਜਦੋਂ ਦੇ ਡਾਕਟਰ ਸਾਹਿਬ ਨੇ ਪਾਰਟੀ ਜਦੋਂ ਚੇਂਜ ਹੋ ਗਈ ਸੀ, ਤੇ ਹੁਣ ਸਾਨੂੰ ਦੁਬਾਰਾ ਫੇਰ ਆਸ ਬੱਝੀ ਹੈ ਕਿ ਡਾਕਟਰ ਸਾਹਿਬ ਦੁਬਾਰਾ ਫੇਰ ਰੂਲਿੰਗ ਪਾਰਟੀ ਵਿੱਚ ਆ ਗਏ ਨੇ।
ਜੀ, ਜਦੋਂ ਡਾਕਟਰ ਸਾਹਿਬ ਪਾਰਟੀ ਚੇਂਜ ਕਰਦੇ ਨੇ ਤਾਂ ਉਦੋਂ ਮਨ ਦੇ ਵਿੱਚ ਆਇਆ ਸੀ ਕਿ ਯਾਰ ਅਸੀਂ ਡਾਕਟਰ ਸਾਹਿਬ ਨੂੰ ਕਾਂਗਰਸ ਵੱਲੋਂ ਜਿਤਾਇਆ ਸੀ ਤਾਂ ਅੱਜ ਡਾਕਟਰ ਸਾਹਿਬ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ, ਤਾਂ ਡਾਕਟਰ ਸਾਹਿਬ ਵੱਲੋਂ ਜੋ ਵੱਡਾ ਕਦਮ ਚੁੱਕਿਆ ਗਿਆ ਸੀ, ਕੀ ਉਦੋਂ ਮਹਿਸੂਸ ਹੋਇਆ ਸੀ ਜਾਂ ਕੀ ਸੋਚ ਆਈ ਸੀ ਦਿਮਾਗ ਵਿੱਚ?
ਹਾਂਜੀ, ਇੱਕ ਵਾਰੀ ਤਾਂ ਸੋਚਿਆ ਸੀ ਵੀ ਡਾਕਟਰ ਸਾਹਿਬ ਨੇ ਸ਼ਾਇਦ ਕੋਈ ਗਲਤੀ ਕਰ ਲਈ ਆ, ਪਰ ਮੇਨ ਉਹਨਾਂ ਨੂੰ ਪਤਾ ਵੀ ਕੀ ਸੋਚ ਕੇ ਉਹਨਾਂ ਨੇ ਕੀਤਾ। ਅਸੀਂ ਤਾਂ ਜੀ ਦੇਖੋ ਵੋਟ ਪਾਉਣੀ ਆ, ਆਪਣੇ ਭਾਜੀ ਨੂੰ ਪਾਉਣੀ ਆ। ਅਸੀਂ ਵੋ- ਪਾਰਟੀ ਮਗਰ ਨਹੀਂ ਗਏ, ਕਿਉਂਕਿ ਸਾਨੂੰ ਪਤਾ ਉਹਨਾਂ ਜਿਹੜੀ ਮਰਜ਼ੀ ਪਾਰਟੀ ਆ ਜਾਣ, ਉਹਨੇ ਫੇਰ ਵੀ ਕੋਈ ਨਾ ਕੋਈ ਵਿਕਾਸ ਦਾ ਕੰਮ ਪਿੰਡ 'ਚ ਲੈ ਕੇ ਆਉਣਾ ਜੀ। ਹਾਂਜੀ।
ਤਾਂ ਇਹ ਕਹਿੰਦੇ ਨੇ ਕਿ ਚਾਹੇ ਜਿਹੜੀ ਮਰਜ਼ੀ ਰਾਜਨੀਤਿਕ ਪਾਰਟੀ ਦੇ ਵਿੱਚ ਡਾਕਟਰ raaj kumar chabbewal ਚੱਲ ਜਾਣ, ਵੋਟ ਅਸੀਂ ਉਹਨਾਂ ਨੂੰ ਹੀ ਪਾਣੀ ਆ। ਕਿਵੇਂ ਦੇਖਦੇ ਹੋ ਜੋ ਇਹਨਾਂ ਵੱਲੋਂ ਗੱਲ ਕਹੀ ਗਈ ਹੈ ਜੀ?
ਗੱਲ ਇੱਦਾਂ ਹੈ ਜੀ ਵੀ ਜਿਹੜੇ ਚਿਹਰੇ ਹੁੰਦੇ ਨੇ ਪਾਰਟੀਆਂ ਦੇ ਵਿੱਚ, ਪਾਰਟੀ ਕਿਸੇ 'ਚ ਵੀ ਹੋਣ, ਉਹ ਚਿਹਰਾ ਕੋਈ ਵੀ ਹੋਵੇ, ਪਬਲਿਕ ਨੂੰ ਪਾਰਟੀ ਨਾਲ ਕੋਈ ਮਤਲਬ ਨਹੀਂ ਹੁੰਦਾ। ਜੇ ਕੋਈ ਚਿਹਰਾ ਚੰਗੇ ਕੰਮ ਕਰਦਾ, ਉਹ ਜਿਸ ਮਰਜ਼ੀ ਪਾਰਟੀ ਜਾਵੇ, ਉਹ ਚਿਹਰੇ ਦੇ ਨਾਲ ਹੁੰਦੀ ਹੈ ਪਬਲਿਕ। ਜੇ ਡਾਕਟਰ ਰਾਜਕੁਮਾਰ ਨੇ ਸਾਡੇ ਇਲਾਕੇ ਚੰਗੇ ਕੰਮ ਕੀਤੇ ਤੇ ਪਬਲਿਕ ਸਾਰੀ ਉਹਨਾਂ ਦੇ ਨਾਲ ਆ। ਜਿਹੜੀ ਮਰਜ਼ੀ ਉਹ ਪਾਰਟੀ ਜਾਣ, ਉਹ ਵਿਕਾਸ ਲਈ ਸੋਚਣਗੇ, ਲੋਕਾਂ ਦੇ ਭਲੇ ਲਈ ਸੋਚਣਗੇ। ਸਾਨੂੰ ਇਹ ਬੜੀ ਉਮੀਦ ਆ ਉਹਨਾਂ ਤੋਂ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਮੈਂ ਸਰਪੰਚ ਪਿੰਡ ਬਿਛੋਹੀ ਜੀ।
ਜੀ, ਤਾਂ ਆਪਾਂ ਬਿਛੋਹੀ ਪਿੰਡ ਦੀ ਗੱਲ ਕਰ ਲਈਏ, ਖਾਸ ਕਰ ਤੁਹਾਡੇ ਪਿੰਡ ਦਾ ਇੱਕ ਪੁਲ ਬਣਾਇਆ ਜੀ, ਕਹਿੰਦੇ ਇੱਕ ਪੂਰਾ ਇਹ ਨਰਕ ਭਰੀ ਜ਼ਿੰਦਗੀ ਬਣ ਜਾਂਦੀ ਸੀ ਬਰਸਾਤਾਂ ਦੇ ਦਿਨਾਂ- ਦਿਨਾਂ ਦੌਰਾਨ। ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਸੀ ਕਿ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਇਹ ਪੁਲ ਬਣਿਆ ਜੀ?
ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਜੀ। ਬੜੀਆਂ ਮੁਸ਼ਕਲਾਂ ਚੋਂ ਇਲਾਕਾ ਇੱਕ ਸਮਝ ਲਓ ਇੱਕ ਟਾਪੂ ਸੀਗਾ ਕਿ ਜਦੋਂ ਬਾਰਿਸ਼ ਹੋ ਜਾਂਦੀ ਸੀ ਬਰਸਾਤਾਂ ਦੇ ਦਿਨਾਂ ਦੇ ਵਿੱਚ, ਦੂਰ ਦੁਰੇਡੇ ਤੋਂ ਆਉਣਾ ਬੜਾ ਮੁਸ਼ਕਲ ਹੋ ਜਾਂਦਾ ਸੀਗਾ। ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਸੀ ਜੇ ਕਿਸੇ ਨੇ ਨੌਕਰੀ ਪੇਸ਼ੇ ਵਾਲੇ ਨੇ, ਕਿਸੇ ਨੇ ਇੰਟਰਵਿਊ ਦੇ ਬੱਚੇ ਨੇ ਪੜ੍ਹੇ ਲਿਖੇ ਨੇ ਜਾਣਾ ਤੇ ਤੇ ਦੋ ਦੋ ਤਿੰਨ ਤਿੰਨ ਘੰਟੇ ਚੋਅ ਦਾ ਪਾਣੀ ਉਤਰਦਾ ਸੀਗਾ। ਲਗਾਤਾਰ ਬਾਰਿਸ਼ ਹੋਣ ਦੇ ਕਾਰਨ ਇੱਕ ਵਾਰ ਤਾਂ ਦੋ ਸਾਲ ਪਹਿਲਾਂ ਇਸ ਦਾ ਮਾਹੌਲ ਬਣ ਗਿਆ ਕਿ ਸਾਡੇ ਸਕੂਲਾਂ ਦੇ ਬੱਚੇ ਇੱਕ ਦੂਜੇ ਪਿੰਡਾਂ ਨੂੰ ਕ੍ਰਾਸ ਨਹੀਂ ਕਰ ਸਕੇ। ਜਦੋਂ ਕ੍ਰਾਸ ਨਹੀਂ ਕਰ ਸਕੇ ਤਾਂ ਰਾਤ ਵੀ ਸਾਨੂੰ ਇੱਥੇ ਹੀ ਰੱਖਣੇ ਪਏ। ਜਿਹੜੇ ਨਸਲਾਂ ਬੱਧਨਾ ਤਾਜੇਵਾਲ ਦੇ ਬੱਚੇ ਸੀ ਬਿਛੋਹੀ 'ਚ ਰਹੇ, ਜਿਹੜੇ ਬਿਛੋਹੀ ਵਾਲੇ ਪਿੰਡ ਤੋਂ ਬਾਹਰ ਗਏ ਹੋਏ ਸੀ ਉਹ ਤਾਜੇਵਾਲ ਵਗੈਰਾ ਨਸਲਾਂ ਬੱਧਨਾ ਰਾਤ ਕੱਟੀ ਜੀ।
ਅੱਛਾ ਸਰਪੰਚ ਸਾਹਿਬ, ਇੱਕ ਅਹਿਮ ਸਵਾਲ ਇਹ ਵੀ ਹੈ ਕਿ ਪੁਲ ਜਿਹੜਾ ਅਹ, ਨਿਰਮਾਣ ਕਰਵਾਇਆ ਗਿਆ ਡਾਕਟਰ ਰਾਜ ਕੁਮਾਰ chabbewal ਵੱਲੋਂ, ਕਿੰਨੇ ਕੁ ਪਿੰਡਾਂ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦਾ ਹੈ ਜੀ?
ਪਿੰਡਾਂ ਨੂੰ ਕਾਫੀ ਹੈ ਜੀ, ਸਾਡੇ ਲਾਗੇ ਦੇ ਪਿੰਡਾਂ ਨੂੰ ਕਾਫੀ ਫਾਇਦਾ। ਵੈਸੇ ਦੂਰ ਦੁਰੇਡੇ ਤੋਂ ਪਿੰਡ ਵੀ ਇੱਥੋਂ ਦੀ ਹੀ ਕ੍ਰਾਸ ਕਰਕੇ ਮਾਤਾ ਚਿੰਤਪੁਰਨੀ ਰੱਖ ਲਓ, ਬਾਬਾ ਬਾਗਨਾਥ ਜੀ ਰੱਖ ਲਓ, ਕਿਸੇ ਵੀ ਇਤਿਹਾਸਕ ਸਥਾਨ ਨੂੰ ਇੱਧਰ ਨੂੰ ਜਾਂਦੇ ਆ ਨਾ ਹਿਮਾਚਲ ਨੂੰ, ਤਾਂ ਕਾਫੀ ਪਿੰਡ ਕ੍ਰਾਸ ਕਰਦੇ ਆ। ਪੰਦਰਾਂ ਵੀਹਾਂ ਪਿੰਡਾਂ ਨੂੰ ਲਗਭਗ ਇੱਥੇ ਦਾ ਫਾਇਦਾ ਹੋਇਆ ਹੈ।
ਅੱਛਾ, ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੋਹਣ ਸਿੰਘ ਠੰਡਲ, ਹਾਲਾਂਕਿ ਉਹ ਵੀ lok sabha ਚੋਣ ਲੜ ਰਹੇ ਨੇ ਇਸ ਵਾਰ, ਉਹ ਵੀ ਕਈ ਵਾਰ ਮੰਤਰੀ ਬਣੇ ਨੇ। ਸ਼੍ਰੋਮਣੀ ਅਕਾਲੀ ਦਲ ਨੇ ਚੰਗਾ ਪੱਚੀ ਸਾਲ ਦੇ ਕਰੀਬ ਜਿਹੜਾ ਰਾਜ ਹੈ, ਸੱਤਾ ਸੁੱਖ ਭੋਗਿਆ ਇਹ punjab ਦੇ ਵਿੱਚ, ਤਾਂ ਕਦੇ ਸਰਦਾਰ ਸੋਹਣ ਸਿੰਘ ਠ- ਠੰਡਲ ਵੱਲੋਂ ਕਦੇ ਧਿਆਨ ਨਹੀਂ ਦਿੱਤਾ ਗਿਆ ਇਹਨਾਂ ਵੱਲ?
ਨਹੀਂ ਜੀ, ਪੁਲ ਬਾਰੇ ਤਾਂ ਚਲੋ ਨਹੀਂ ਕਹਿ ਸਕਦੇ। ਉਹਨਾਂ ਵੱਲੋਂ ਜੋ ਵੀ ਇਲਾਕੇ ਲਈ ਕੰਮ ਕੀਤਾ ਗਿਆ, ਜਿੰਨਾ ਚਿਰ ਰਹੇ ਉਹਨੇ ਵਧੀਆ ਕੀਤਾ, ਕੋਈ ਐਸੀ ਗੱਲ ਨਹੀਂ।
ਜੀ ਭਾਈ ਸਾਹਿਬ, ਕਿਵੇਂ ਵੇਖਦੇ ਹੋ ਪੁਲ? ਕਹਿੰਦੇ ਕਈ ਪਿੰਡਾਂ ਨੂੰ ਆਪਸ ਦੇ ਵਿੱਚ, ਪੰਦਰਾਂ ਤੋਂ ਵੀਹ ਦੇ ਕਰੀਬ ਪਿੰਡਾਂ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦਾ ਹੈ। ਜਦੋਂ ਬਰਸਾਤਾਂ, ਹਾਲਾਂਕਿ ਆਪਾਂ ਪਿਛਲੇ ਚਾਰ ਪੰਜ ਸਾਲ ਦੀ ਗੱਲ ਕਰੀਏ ਤਾਂ ਹਰ ਸਾਲ ਹੀ ਹੁਣ ਭਾਰੀ ਬਰਸਾਤ ਹੁੰਦੀ ਹੈ, ਹੜ੍ਹ ਵਰਗੇ ਹਾਲਾਤ ਆ ਜਿਹੜੇ ਉਹ punjab ਦੇ ਵਿੱਚ ਪੈਦਾ ਹੁੰਦੇ ਨੇ, ਤਾਂ ਇੱਥੇ ਵੀ ਹੜ੍ਹ ਵਰਗੇ ਹਾਲਾਤ ਪੈਦਾ ਹੋ ਜਾਂਦੇ ਸੀਗੇ ਜੀ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਹੁੰਦੇ ਸੀਗੇ ਜੀ। ਤੇ ਉੱਦਾਂ ਵੀ ਉਹਨਾਂ ਨੇ ਡਾਕਟਰ ਰਾਜ ਕੁਮਾਰ ਉਹਨਾਂ ਨੇ ਜੀ ਬਹੁਤ ਪੈਸਾ ਪਿੰਡਾਂ ਨੂੰ ਵੰਡਿਆ ਜੀ, ਬਹੁਤ ਕੰਮ ਵਧੀਆ ਕੀਤੇ ਜੀ। ਮੁਸ਼ਕਲਾਂ ਵੀ ਇਦਾਂ ਦੀਆਂ ਮਤਲਬ ਸੁਣੀਆਂ ਨਾ ਸਾਡੀਆਂ, ਜਾਣੀ ਕਿ ਵੀ ਜਿੱਦਾਂ ਮੇਰਾ ਖਿਆਲ ਕਿ ਮਾਂ ਪਿਓ ਵੀ ਨਹੀਂ ਸੁਣਦੇ ਹੋਣੇ ਸਾਡੀਆਂ ਜਿੱਦਾਂ ਮੁਸ਼ਕਲਾਂ ਹੋਈਆਂ ਸੀਗੀਆਂ। ਸਭ ਕੁਝ ਸਾਡੇ ਨਾਨਕਸਰ ਸਾਹਿਬ ਨੂੰ ਵੀ ਬਹੁਤ ਪੈਸੇ ਮਤਲਬ ਦਿੱਤੇ ਆ ਜੀ, ਲਾਏ ਵੀ ਬਹੁਤ ਆ ਜੀ। ਪੰਚਾਇਤ ਵੀ ਬਹੁਤ ਅੱਛੀ ਸਾਡੀ ਜਿਹੜੀ।
ਹੁਣ ਪਾਰਟੀ ਬਦਲ ਗਈ, ਕਿੱਦਾਂ ਦੇਖਦੇ ਹੋ ਉਹਨਾਂ ਦੇ ਫੈਸਲੇ ਨੂੰ?
ਨਹੀਂ ਜੀ, ਦੇਖੋ ਜੀ, ਪਾਰਟੀ ਬਦਲੀ ਆ ਚਾਹੇ ਕਿੱਦਾਂ ਆ, ਪਰ ਸਾਨੂੰ ਹੁਣ ਵੀ ਉਮੀਦ ਵਾ ਕਿ ਹੁਣ ਵੀ ਸਾਡੇ ਤੇ ਉਹਨਾਂ ਨੇ ਇੱਦਾਂ ਹੀ ਆਸ਼ੀਰਵਾਦ ਰੱਖਣਾ ਹੈ ਜੀ।
ਤੇ ਜੇਕਰ ਆਪਾਂ ਹੋਰ ਅਹ, ਪਿੰਡਾਂ ਦੇ ਆਲੇ ਦੁਆਲੇ ਦੀ ਗੱਲ ਕਰੀਏ, ਆਲੇ ਦੁਆਲੇ ਦੇ ਪਿੰਡਾਂ ਦੇ ਵੀ, ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਲੋਕ ਇੱਥੇ ਮੌਜੂਦ ਨੇ। ਭਾਈ ਸਾਹਿਬ, ਪਿੰਡਾਂ ਦੇ ਆਲੇ ਦੁਆਲਿਆਂ ਦੇ ਕੀ ਹਾਲਾਤ ਨੇ? ਕਹਿੰਦੇ ਅਹ, ਪੁਲ ਦਾ ਨਿਰਮਾਣ ਹੋਇਆ ਤਾਂ ਚਲੋ ਇੱਕ ਵੱਡਾ ਅਹ, ਸੁੱਖ ਮਿਲ ਗਿਆ। ਹੁਣ ਪੁਲ ਤੋਂ ਇਲਾਵਾ ਆਪਾਂ ਗੱਲ ਕਰ ਲਈਏ, ਆਲੇ ਦੁਆਲੇ ਦੇ ਪਿੰਡਾਂ ਦੇ ਕੀ ਹਾਲਾਤ ਨੇ, ਸੜਕਾਂ ਨੂੰ ਲੈ ਕੇ ਆ, ਚਾਹੇ ਨੌਜਵਾਨੀ ਨੂੰ ਲੈ ਕੇ ਆ, ਨਸ਼ਿਆਂ ਨੂੰ ਲੈ ਕੇ ਆ?
ਦੇਖੋ, ਡਾਕਟਰ ਸਾਹਿਬ ਨੇ ਤਾਂ ਵਿਕਾਸ ਦੇ ਮਸੀਹਾ ਆ, ਬਹੁਤ ਜ਼ਿਆਦਾ ਵਿਕਾਸ ਕੀਤਾ ਉਹਨਾਂ ਨੇ, ਹਰੇਕ ਧਰਮ ਦਾ ਹਰੇਕ ਧਰਮ ਨੂੰ ਸਹਿਯੋਗ ਦਿੱਤਾ ਜੀ। ਪੁਲ ਬਾਰੇ ਖਾਸ ਕਰਕੇ ਲਿੰਕ ਰੋਡਾਂ ਦੇ ਪੁਲ ਥਰਾਈ ਨਹੀਂ ਜੀ, ਪੁਲ ਤਾਂ ਸਾਡੇ ਮੇਨ ਰੋਡਾਂ ਤੇ ਪਏ ਆ ਜੀ। ਉਹਨੇ ਇਹ ਕੰਮ ਕੀਤਾ ਜਿੱਥੇ ਜਿੱਥੇ ਕਿਹਾ ਉਹ ਯਾਨੀ ਕਿ ਵਾਧੂ ਵਿਕਾਸ ਦੂਜਾ ਨਹੀਂ ਕਰਦੇ, ਦੂਸ਼ਣਬਾਜ਼ੀ ਕਿਤੇ ਲਾਉਂਦੇ, ਆਪਣੇ ਕੰਮ ਨਾਲ ਧਿਆਨ ਰੱਖਦੇ ਆ ਜੀ।
ਤੇ ਕਿੰਨਾ ਕੁ ਵੇ ਜਦੋਂ ਸਰਕਾਰ ਸੀ ਉਹਨਾਂ ਦੀ, ਕਾਂਗਰਸ ਦੇ ਵਿੱਚ ਵੀ ਸੀਗੇ ਜਦੋਂ ਉਹ ਵਿਧਾਇਕ ਸੀਗੇ, ਹੁਣ ਵੀ ਚਲੋ ਕਾਂਗਰਸ ਦੀ ਸਰਕਾਰ ਨਹੀਂ ਬਣੀ, ਆਮ ਆਦਮੀ ਪਾਰਟੀ ਉਹਨਾਂ ਵੱਲੋਂ ਜੁਆਇਨ ਕਰ ਲਈ ਗਈ ਹੈ, ਹੁਣ ਵੀ ਡਾਕਟਰ ਸਾਹਿਬ ਦੇ ਨਾਲ ਹੀ ਹੋ ਫਿਰ?
ਹਾਂਜੀ ਹਾਂਜੀ, ਦੇਖੋ ਜੀ, ਉਹਦੀ ਵਿਕਾਸ ਕਰਨਾ ਸਾਨੂੰ ਪਹਿਲਾਂ ਲੱਗਿਆ ਸੀ ਕਿ ਵੀ ਦੂਜੀ ਪਾਰਟੀ ਚੱਲ ਗਏ, ਲੇਕਿਨ ਉਹਨੇ ਇਹ 'ਚ ਵੀ ਰਹਿ ਕੇ ਉਹਨੇ ਵਿਕਾਸ ਦੇ ਮਕਸਦ ਨਾਲ ਗਏ ਆ। ਉਹ ਕੰਮ ਹੁਣ ਕੀਤਾ, ਗਾਹਾਂ ਵੀ ਬਹੁਤ ਕਰੂਗੇ ਜੀ। ਨੇਕ ਇਨਸਾਨ ਆ ਜੀ ਬਹੁਤ, ਕਿਸੇ ਨਾਲ ਫਾਲਤੂ ਦੂਜਾ ਨਹੀਂ ਕਰਦੇ, ਦੂਸ਼ਣਬਾਜ਼ੀ ਨਹੀਂ ਕਰਦੇ, ਆਪਣੇ ਕੰਮ ਵੱਲ ਧਿਆਨ ਦਿੰਦੇ ਆ ਜੀ ਬਹੁਤ, ਜਾਣੀ ਕਿ ਵਿਰੋਧੀ ਧਿਰ ਵੀ ਉਹਨਾਂ ਦੀ ਸਿਫਤ ਕਰਦੀ ਹੈ ਜੀ।
ਸੋ ਕੀ ਕੁਝ ਪਿੰਡਾਂ ਦੇ ਲੋਕਾਂ ਦਾ ਕਹਿਣਾ ਹੈ, ਗੱਲਬਾਤ ਕੀਤੀ ਹੈ, ਹੋਰ ਵੀ ਇੱਥੇ ਭਾਈ ਸਾਹਿਬ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਜੀ। ਕਿਆ ਨਾਮ ਹੈ ਜੀ ਤੁਹਾਡਾ?
ਸਰ ਰਾਜਿੰਦਰ ਸਿੰਘ, ਪਿੰਡ ਭੇੜੂਆ, ਸਰਪੰਚ।
ਰਜਿੰਦਰ ਸਿੰਘ ਜੀ, ਕਿਵੇਂ ਵੇਖਦੇ ਹੋ? ਕਹਿੰਦੇ ਜੀ ਬਹੁਤ ਵਿਕਾਸ ਕਰਵਾਏ ਨੇ ਡਾਕਟਰ ਰਾਜ ਕੁਮਾਰ chabbewal ਨੇ ਇਹਨਾਂ ਇਲਾਕਿਆਂ ਦੇ ਵਿੱਚ, ਤੁਹਾਡਾ ਕੀ ਕਹਿਣਾ ਜੀ?
ਸਰ ਕੰਮ ਤਾਂ ਬਹੁਤ ਜ਼ਿਆਦਾ ਕੀਤੇ ਹੈਗੇ, ਆਪਣੇ ਭੇੜੂਆ ਹੋ ਗਿਆ, ਬਿਛੋਹੀ ਹੋ ਗਿਆ, ਜਿੰਨੇ ਵੀ ਤਾਜੇਵਾਲ, ਨਸਰਾਂ, ਸਾਰੰਗਵਾਲ ਤੇ ਕਾਫੀ ਗ੍ਰਾਂਟਾਂ ਦਿੱਤੀਆਂ ਉਹਨੇ। ਬਿਛੋਹੀ 'ਚ ਵੀ ਕਾਫੀ ਕੰਮ ਹੋਏ ਹੈ। ਜਿਹੜੇ ਆਪਣੇ ਆਹ ਸਰਪੰਚ ਸਾਹਿਬ ਖੜੇ ਹੈਗੇ, ਘੱਟ ਤੋਂ ਘੱਟ ਇੱਕ ਕਰੋੜ ਰੁਪਏ ਦੀ ਗ੍ਰਾਂਟ ਜਿਹੜੀ ਆਈ ਆ, ਉਹ ਚੋਈ ਬਣੀ ਹੋਈ ਸੀ, ਉਹਦਾ ਵੀ ਬਿਲਕੁਲ ਰੋਡ ਵਧੀਆ ਬਣਾ ਦਿੱਤਾ ਤੇ ਬਿਮਾਰੀਆਂ ਤੋਂ ਵੀ ਕਾਫੀ ਰਾਹਤ ਮਿਲੀ ਹੈਗੀ, ਨਹੀਂ ਤਾਂ ਮੱਛਰ ਖਾਂਦਾ ਸੀ ਚੋਈਆਂ ਦੇ ਵਿੱਚ। ਬਾਕੀ ਦੂਸਰਾ ਹੈਗਾ ਆਲੇ ਦੁਆਲੇ ਪਿੰਡਾਂ ਦੇ ਵਿੱਚ ਟੋਲੀਆਂ ਪਿੰਡ ਹੋ ਗਿਆ, ਬਸੀ ਕਲਾ ਹੋ ਗਿਆ, ਸਾਡੇ ਦੋ ਤਿੰਨ ਪੁਲ ਬਣਾਏ ਇੱਥੇ ਨਹੀਂ, ਇੱਕ ਇਹ ਤਾਜੇ ਵਾਲਾ ਬਿਛੋਹੀ ਦੇ ਵਿੱਚ ਔਰ ਇੱਕ ਸਤਸੰਗ ਘਰ ਦੀ ਜਿਹੜੀ ਪੁਲੀ ਹੈਗੀ ਉਹਦੇ ਕੋਲ ਨਹੀਂ ਪੁਲੀ ਬਣਾਈ ਬਹੁਤ ਵਧੀਆ, ਤੇ ਇੱਕ ਇੱਧਰ ਬਣਾਇਆ ਹੈਗਾ ਬਸੀ ਰੋਡ ਤੇ ਵੀ ਇਹ ਨਹੀਂ ਬਣਾਇਆ ਇੱਕ, ਕਾਫੀ ਜਿਹੜੀ ਨੀ ਵਧੀਆ ਢੰਗ ਦੇ ਨਾਲ ਹੈ ਨਾ ਜਿਹੜੀ ਉਹ ਦੂਸਰਾ ਕੀਤਾ।
ਬਾਪੂ ਜੀ ਕੁਝ ਕਹਿ ਰਹੇ ਹੋ, ਬਾਪੂ ਜੀ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਰਾਜਕੁਮਾਰ ਸਾਹਿਬ ਤੇ ਇੱਕ ਬੇਨਤੀ ਆ ਸਾਡੀ, ਇੱਕ ਸਾਡਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਪਰਸਵਾਰ ਦਾ ਪੁਲ ਬਣਨੇ ਵਾਲਾ, ਕਿ ਉਹਦੇ ਨਾਲ ਸਾਡੇ ਪਿੰਡਾਂ ਨੂੰ ਬਹੁਤ ਫਾਇਦਾ ਹੋ ਜਾਣਾ। ਸਾਡੇ ਪਿੰਡਾਂ ਦੇ ਜਿੰਨੇ ਵੀ ਲੋਕ ਆ, ਉਸ ਜਿਹੜੇ ਮੀਂਹ ਪੈਣ ਹੁੰਦਾ ਨਾ, ਉਹ ਲੰਘਣਾ ਪਾਉਣਾ ਔਖਾ ਜੀ। ਤੇ ਅਸੀਂ ਬੇਨਤੀ ਕਰਦੇ ਹਾਂ ਉਹਨਾਂ ਨੇ ਉਹਨਾਂ ਨੇ ਬਣ ਵੀ ਜਾਣਾ, ਹੰਡਰਡ ਪਰਸੈਂਟ ਵੋਟ ਪਾਵਾਂਗੇ। ਉਹ ਸਾਡੀ ਇਸ ਪਹਿਲ ਦੇ ਤੇ ਉਹ ਕੰਮ।
ਕਿਹੜਾ ਪਿੰਡ ਦੱਸਿਆ ਤੁਸੀਂ?
ਮੇਰਾ ਪਿੰਡ ਬਦਲਣਾ, ਪਰ ਪਰਸਵਾਰ ਦਾ ਇੱਕ ਪੁਲ ਬਣਨੇ ਵਾਲਾ।
ਪਰਸੋਵਾਲ ਦਾ, ਉੱਥੇ ਵੀ ਇਹੀ ਵਾਲੇ ਪੁਲ ਦੀ ਪ੍ਰੋਬਲਮ ਆ ਜੀ?
ਬਿਲਕੁਲ ਪੁਲ ਦੀ ਪ੍ਰੋਬਲਮ।
ਉਹ ਪਿਛਲੇ ਕਿੰਨੇ ਸਮੇਂ ਤੋਂ ਹੈ ਜੀ?
ਉਹ ਤਾਂ ਕਾਫੀ ਦੇਰ ਤੋਂ, ਪਰ ਅਸੀਂ ਉਹਨਾਂ ਦੇ ਨੋਟਿਸ ਜਾਂਦਾ ਜੀ।
ਉਹ ਵੀ ਉਹ ਵੀ ਉਹ ਵੀ ਆਜ਼ਾਦੀ ਦੇ ਟਾਈਮ ਤੋਂ ਹੀ ਆ, ਸੇਮ ਹੀ ਪ੍ਰੋਬਲਮ ਸੀਗੀ ਜੀ ਇੱਥੇ।
ਜੀ ਕਿੰਨੇ ਕੁ ਸਮੇਂ ਤੋਂ?
ਜਿੱਦਾਂ ਇੱਧਰੋਂ ਆਪਣੇ ਭੇੜੂਆ ਲਾ ਲਓ, ਬਿਛੋਹੀ, ਦੋ ਤਿੰਨ ਪਿੰਡਾਂ ਨੂੰ ਇੱਧਰ ਜਾਣ ਨੂੰ chabbewal ਤੋਂ ਦਿੱਕਤ ਆਉਂਦੀ ਸੀ, ਪਰ ਉਹ ਤਾਂ ਸਮਝ ਲਓ ਵੀ ਇੱਕ ਹਿਸਾਬ ਦਾ ਮੇਨ ਰੋਡ ਹੀ ਆ ਸਾਰੇ ਪਿੰਡਾਂ ਦੇ।
ਮੇਨ ਪੁਲ ਦੇ ਦੋ ਰਹਿ ਗਏ ਜੀ ਇਸ ਏਰੀਏ 'ਚ ਬਣਨੇ ਵਾਲੇ, ਇੱਕ ਚੱਕ ਸਾਧੂ ਵਾਲਾ ਜੀ, ਇੱਕ ਪਰਸ ਵਾਲਾ ਵਾਲਾ ਜੀ।
ਕਿਹੜੇ ਕਿਹੜੇ ਰਹਿ ਗਏ? ਠੀਕ ਆ, ਹੈਗਾ ਧਿਆਨ ਧਿਆਨ ਦੇ ਵਿੱਚ ਲਿਆਂਦਾ ਹੋਇਆ ਸਾਰਾ ਕੁਝ ਡਾਕਟਰ ਸਾਹਿਬ ਦੇ, ਕੀ ਕਹਿੰਦੇ ਆ ਫਿਰ ਹੁਣ?
ਤੇ ਸਾਨੂੰ ਹਾਂਜੀ ਲਿਆਂਦਾ, ਹਾਂਜੀ ਹਾਂਜੀ। ਸਾਨੂੰ ਉਮੀਦ ਆ ਕਿ ਇਸ ਜਿਸ ਵੇਲੇ ਡਾਕਟਰ ਸਾਹਿਬ ਨੇ ਐਮਪੀ ਬਣ ਕੇ ਆਉਂਦੇ ਆ ਤੇ ਉਹ ਉਹ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਗੇ ਜੀ, ਕਿਉਂਕਿ ਜਨ ਹਾਂਜੀ
ਕਹਿੰਦੇ ਵੀ ਆ, ਕਹਿੰਦੇ ਮੈਂ ਲੋਕਾਂ ਦੇ ਲਈ ਪਾਰਟੀ ਜਿਹੜੀ ਬਦਲੀ ਆ ਕਿਉਂਕਿ ਕੰਮ ਨਹੀਂ ਹੋ ਰਹੇ ਸੀ ਵਿਕਾਸ ਦੇ ਬਹੁਤ ਸਾਰੇ ਲੋਕਾਂ ਦੇ।
ਹਾਂਜੀ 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 ਨਹੀਂ ਦੇਖੋ, ਬਹੁਤ ਬਹੁਤ ਉਮੀਦ ਆ ਜੀ।
ਹੈ ਉਮੀਦ ਕਿ ਕਰਨਗੇ ਹੁਣ?
ਡਾਕਟਰ ਰਾਜਕੁਮਾਰ ਜੀ ਇੱਕ ਐਸੇ ਇਨਸਾਨ ਹਨ ਜਿਹੜੇ ਸਮਾਜ ਦੇ ਵਿੱਚ ਇੱਕ ਪਾਰਟੀ ਲੈਵਲ ਤੋਂ ਉੱਚੇ ਉੱਠ ਕੇ ਕੰਮ ਕਰਦੇ ਆ। ਉਹਨੇ ਕਦੇ ਵੀ ਪਾਰਟੀ ਲੈਵਲ ਦੇ ਦੇਖ ਕੇ ਕੰਮ ਨਹੀਂ ਕੀਤਾ, ਕਦੇ ਵੀ ਇੱਕ ਦੂਜੇ ਦੇ ਵਿਰੋਧਤਾ ਨਹੀਂ ਕੀਤੀ ਜਿਵੇਂ ਉਹ ਉਸ ਪਾਰਟੀ ਦਾ ਜਾਂ ਉਸ ਪਾਰਟੀ ਦਾ, ਬਰਾਬਰ ਰੱਖ ਕੇ ਗਰਾਂਟਾਂ ਦਿੱਤੀਆਂ, ਬਰਾਬਰ ਰੱਖ ਕੇ ਹਰ ਕੰਮ ਕੀਤੇ ਆ।
ਤੇ ਨਸ਼ਿਆਂ ਦੇ ਕੀ ਹਾਲਾਤ ਆ ਜੀ ਪਿੰਡਾਂ ਦੇ ਵਿੱਚ? ਆਪਾਂ ਆਏ ਦਿਨ ਵੇਖਦੇ ਹਾਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਨੌਜਵਾਨਾਂ ਦੀਆਂ, ਕੋਈ ਬਾਹਾਂ ਦੇ ਵਿੱਚ ਟੀਕਾ ਫਸਿਆ, ਕਦੀ ਕੁਛ ਹੈ, ਕਦੀ ਕਿਸ ਤਰ੍ਹਾਂ ਦੀਆਂ ਇਦਾਂ ਦੀਆਂ ਵੱਖ-ਵੱਖ ਵੀਡੀਓਜ਼ ਆਉਂਦੀਆਂ ਨੇ। ਤੁਹਾਡੇ ਇਲਾਕਿਆਂ ਦੇ ਕੀ ਹਾਲਾਤ ਨੇ?
ਨਹੀਂ, ਸਾਡੇ ਏਰੀਏ 'ਚ ਨਸ਼ੇ ਦਾ ਨਹੀਂ ਇੱਦਾਂ ਹੈ, ਸਾਡੇ ਏਰੀਏ 'ਚ ਐਨ ਠੀਕ ਆ, ਕੋਈ ਨਹੀਂ।
ਕਿੱਦਾਂ ਕਿੱਦਾਂ ਦੇ ਹਾਲਾਤ ਆ ਜੀ? ਕਿੱਦਾਂ?
ਤੇ ਸਾਡਾ ਇਲਾਕਾ ਇਸ ਚੀਜ਼ ਤੋਂ ਬਚਿਆ, ਬਹੁਤ ਬਚਾਅ ਆ ਇਸ ਚੀਜ਼ ਦਾ। ਬਾਕੀ ਚਲੋ ਆਲੇ ਦੁਆਲੇ ਦਾ ਕਹਿ ਨਹੀਂ ਸਕਦੇ, punjab ਐਡਾ ਵੱਡਾ ਆ, ਕਿਤੇ ਵੀ ਕੁਝ ਵੀ ਹੁੰਦਾ, ਪਰ ਸਾਡਾ ਏਰੀਆ ਇਸ ਚੀਜ਼ ਤੋਂ ਬਚਿਆ ਆ। ਪਰ ਬਾਕੀ ਜਿਹੜਾ ਇਹ ਕੰਮ ਆ ਪੁਲ ਦਾ ਆ, ਉਹ ਪਰਸੋਵਾਲ ਦਾ, ਚੱਕ ਸਾਧੂ ਦਾ, ਇਹ ਬਹੁਤ ਜ਼ਰੂਰੀ ਆ। ਇਹ ਜਿਹੜਾ ਪੁਲ ਬਣਿਆ ਇਹਦੇ ਲਈ ਬਹੁਤ ਧੰਨਵਾਦ ਆ, ਅਸੀਂ ਸਾਰਾ ਇਲਾਕਾ ਧੰਨਵਾਦੀ ਆ, ਕਿਉਂਕਿ ਇਹਦੀ ਦਿੱਕਤ ਬਹੁਤ ਆਉਂਦੀ ਸੀ। ਮੈਂ ਗੱਡੀ ਚਲਾਉਣਾ, ਡਰਾਈਵਰ ਆ, ਕਈ ਵਾਰੀ ਇੱਦਾਂ ਦੇ ਹਾਲਾਤ ਹੋ ਜਾਂਦੇ ਸੀ ਵੀ ਰਾਤ ਨੂੰ ਦੂਜੇ ਪਿੰਡ ਅਸੀਂ ਛੱਡ ਕੇ ਆਏ ਆ ਸਵਾਰੀ, ਸਾਰੀ ਸਾਰੀ ਰਾਤ ਚੋਅ ਦੇ ਕੰਢੇ ਖੜ੍ਹ ਕੇ ਰਾਤ ਕੱਢਣੀ ਪੈਂਦੀ ਸੀ। ਬਾਕੀ ਬੱਚਿਆਂ ਦਾ ਸੀ, ਤੁਹਾਨੂੰ ਦੱਸਿਆ ਹੀ ਆ ਸਾਰਿਆਂ ਨੇ ਵੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ। ਹੁਣ ਇਸ ਚੀਜ਼ ਤੋਂ ਬਹੁਤ ਰਾਹਤ ਆ।
ਤਾਂ ਇਹ ਸਨ ਹਲਕਾ chabbewal ਦੇ ਵੱਖ-ਵੱਖ ਪਿੰਡਾਂ ਦੇ ਵਸਨੀਕ, ਸਰਪੰਚ ਸਾਹਿਬ ਵੀ ਵਿੱਚ ਮੌਜੂਦ ਨੇ, ਪੰਚ ਵੀ ਮੌਜੂਦ ਨੇ, ਤਾਂ ਹੋਰ ਵੱਖ-ਵੱਖ ਪਿੰਡਾਂ ਦੀਆਂ ਜਿਹੜੀਆਂ ਪ੍ਰਮੁੱਖ ਸ਼ਖਸੀਅਤਾਂ ਇਸ ਵਕਤ ਮੌਕੇ ਤੇ ਮੌਜੂਦ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਖਾਸ ਕਰ ਬਿਛੋਹੀ ਪਿੰਡ ਦੇ ਵਿੱਚ ਜੋ ਪੁਲ ਦਾ ਨਿਰਮਾਣ ਕੀਤਾ ਗਿਆ ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਜਿਹੜੀ ਇੱਕ ਖੁਸ਼ੀ ਦੀ ਲਹਿਰ ਆ, ਕਿਉਂਕਿ ਜਿਵੇਂ ਕਿ ਦੱਸਿਆ ਗਿਆ ਇਹਨਾਂ ਵੱਲੋਂ ਕਿ ਜਦੋਂ ਬਰਸਾਤਾਂ ਦੇ ਦਿਨ ਆਉਂਦੇ ਸਨ ਤਾਂ ਉਸ ਵਕਤ ਪੁਲੀ ਜਦੋਂ ਪੁਲ ਨਹੀਂ ਬਣਿਆ ਹੋਇਆ ਸੀ ਤਾਂ ਬਰਸਾਤਾਂ ਦੇ ਦੌਰਾਨ ਜਿਹੜਾ ਆਪਸੀ ਪਿੰਡਾਂ ਦਾ ਪੰਦਰਾਂ ਤੋਂ ਵੀਹ ਦੇ ਕਰੀਬ ਅਜਿਹੇ ਪਿੰਡ ਨੇ ਜਿਨ੍ਹਾਂ ਦਾ ਆਪਸੀ ਸੰਪਰਕ ਹੈ ਜਿਹੜਾ ਉਹ ਟੁੱਟ ਜਾਂਦਾ ਸੀ। ਤਾਂ ਹੁਣ ਚੱਕ ਸਾਧੂ ਤੇ ਪਿੰਡ ਪਰਸੋਵਾਲ, ਉਹਨਾਂ ਪਿੰਡਾਂ ਦੇ ਵਿੱਚ ਵੀ ਅਜਿਹੇ ਦੋ ਪੁਲ ਬਣਨ ਵਾਲੇ ਨੇ ਜਿਨ੍ਹਾਂ ਦੀ ਲੋਕਾਂ ਵੱਲੋਂ ਡਿਮਾਂਡ ਕੀਤੀ ਗਈ ਹੈ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।